ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਪੇਜ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦੇ ਦਿਨ ਇੱਕ ਅਗਸਤ ਅਠਾਰਾਂ ਸੌ ਤਰੇਹਠ ਨੂੰ ਮਹਾਰਾਣੀ ਜਿੰਦਾ ਦਾ ਦੇਹਾਂਤ ਹੋਇਆ ਸੀ। ਮਹਾਰਾਣੀ ਜਿੰਦਾ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਪਤਨੀ ਤੇ ਮਹਾਰਾਜਾ ਦਲੀਪ ਸਿੰਘ ਦੀ ਮਾਂ ਸੀ। ਮਹਾਰਾਜਾ ਦਲੀਪ ਸਿੰਘ ਜੋ ਕਿ ਪੰਜਾਬ ਦਾ ਆਖਰੀ ਰਾਜਾ ਸੀ। ਮਹਾਰਾਣੀ ਜਿੰਦਾ ਬਹੁਤ ਸੂਝਵਾਨ ਤੇ ਦਲੇਰ ਰਾਣੀ ਸੀ। ਉਸ ਨੇ ਪੰਜਾਬ ਦਾ ਅੰਤ ਆਪਣੇ ਅੱਖੀਂ ਦੇਖਿਆ ਸੀ ਤੇ ਜਦੋਂ ਮਹਾਰਾਣੀ ਨੇ ਮਹਾਰਾਜਾ ਦਲੀਪ ਸਿੰਘ ਦੇ ਕੇਸ ਕਤਲ ਕੀਤੇ ਹੋਏ ਦੇਖੇ ਤਾਂ ਉਹ ਬਹੁਤ ਉਦਾਸ ਹੋਈ ਤੇ ਉਹ ਬਹੁਤ ਰੋਈ। ਮਹਾਰਾਣੀ ਦੇ ਸਮਝਾਉਣ ਤੇ ਮਹਾਰਾਜਾ ਦਲੀਪ ਸਿੰਘ ਨੇ ਕੇਸ ਦੁਬਾਰਾ ਰੱਖੇ ਤੇ ਆਪਣੇ ਮਹਾਰਾਜਾ ਦੇ ਸਰੂਪ ਵਿੱਚ ਵਾਪਸ ਆ ਗਏ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ। ਧੰਨਵਾਦ ਜੀ।